ਦੇਸ਼ ਦੇ ਲੋਕਾਂ ਦੀਆਂ ਨਜ਼ਰਾਂ ਅੱਜ ਪੇਸ਼ ਹੋਣ ਵਾਲੇ ਬਜਟ ਦੇ ਉੱਤੇ ਟਿਕੀਆਂ ਸੀ। ਸਭ ਨੂੰ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਕਿ ਨਿਰਮਲਾ ਸੀਤਾਰਮਨ ਵਿੱਤ ਮੰਤਰੀ ਅੱਜ 8ਵਾਂ ਬਜਟ ਪੇਸ਼ ਕਰਨ ਜਾ ਰਹੇ ਨੇ, ਕਿ ਉਹਨਾਂ ਦੇ ਲਈ ਕੀ ਖਾਸ ਆ, ਕਿ ਕੇਂਦਰ ਦੀ ਮੋਦੀ ਸਰਕਾਰ ਦਾ ਤੀਜੀ ਪਾਰੀ ਦਾ ਅੱਜ ਪਹਿਲਾ ਬਜਟ ਆ, ਉਸ ਦੇ ਵਿੱਚ ਕਿਸਾਨਾਂ ਦੇ ਲਈ ਕਿਹੋ ਜਿਹੀ ਰਾਹਤ ਮਿਲਦੀ ਆ। ਤਾਂ ਦੱਸ ਦਈਏ, ਕਿਸਾਨਾਂ ਦੇ ਲਈ ਵੀ ਵੱਡੀ ਖੁਸ਼ੀ ਦੀ ਖਬਰ ਆ। ਮਿਡਲ ਕਲਾਸ ਫੈਮਿਲੀ ਦੇ ਲਈ ਸਭ ਤੋਂ ਵੱਡੀ ਰਾਹਤ ਹੈ ਜੋ ਟੈਕਸ ਭਰਦੇ ਨੇ। ਹੁਣ 7 ਲੱਖ ਰੁਪਏ ਤੱਕ ਟੈਕਸ ਭਰਿਆ ਜਾਂਦਾ ਸੀ, ਜਿਨ੍ਹਾਂ ਦੀ ਆਮਦਨ ਸਾਲਾਨਾ 7 ਲੱਖ ਰੁਪਏ ਹੁੰਦੀ ਸੀ, ਉਹਨਾਂ ਨੂੰ ਟੈਕਸ ਭਰਨਾ ਪੈਂਦਾ ਸੀ। ਉਹ ਸਲੈਬ ਜਿਹੜੀ 7 ਲੱਖ ਤੋਂ ਵਧਾ ਕੇ ਹੁਣ 12 ਲੱਖ ਰੁਪਏ ਕਰ ਦਿੱਤੀ ਆ। 12 ਲੱਖ ਰੁਪਏ ਤੱਕ ਤੁਹਾਡੀ ਸਾਲਾਨਾ ਆਮਦਨ ਆ, ਤੁਹਾਨੂੰ ਕੋਈ ਵੀ ਟੈਕਸ ਨਹੀਂ ਦੇਣਾ ਪਵੇਗਾ। ਜੇਕਰ ਉਸ ਤੋਂ ਵੱਧ ਆ, ਫਿਰ ਕੁਝ ਪਰਸੈਂਟ ਆ, 12 ਤੋਂ ਜੇ 16 ਆ, ਫਿਰ 20 ਆ, ਇਸ ਤਰੀਕੇ ਦੀਆਂ ਵੱਖੋ ਵੱਖਰੀਆਂ ਸਲੈਬਾਂ ਨੇ। ਤਾਂ ਕਿਸਾਨਾਂ ਦੇ ਲਈ ਕੀ ਖਾਸ ਆ, ਤੁਹਾਨੂੰ ਦੱਸ ਦਿੰਦੇ ਆ। ਕਿਸਾਨਾਂ ਦੇ ਲਈ ਜਿਹੜਾ ਅੱਜ ਇਹ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਬਜਟ ਪੇਸ਼ ਕੀਤਾ ਗਿਆ, ਉਸ ਦੇ ਵਿੱਚ ਕਿਹਾ ਕਿ ਅਗਲੇ 6 ਸਾਲਾਂ ਦੇ ਵਿੱਚ ਦਾਲਾਂ, ਉੜਦ ਅਤੇ ਤੁਆਰ ਵਰਗੀਆਂ ਦਾਲਾਂ ਦਾ ਉਤਪਾਦਨ ਵਧਾਉਣ ਤੇ ਧਿਆਨ ਦਿੱਤਾ ਜਾਵੇਗਾ। ਤਾਂ ਜਿਹੜੀਆਂ ਕਿਸਾਨਾਂ ਦੇ ਲਈ ਇਹ ਬਜਟ ਦੇ ਵਿੱਚ ਇਹ ਗੱਲ ਆਖੀ ਗਈ ਆ ਨਿਰਮਲਾ ਸੀਤਾਰਮਨ ਦੇ ਵੱਲੋਂ, ਕਪਾਹ ਦਾ ਉਤਪਾਦਨ ਵਧਾਉਣ ਦੇ ਲਈ 5 ਸਾਲਾਂ ਤੱਕ ਮਿਸ਼ਨ ਮੋਡ ਤੇ ਕੰਮ ਕੀਤਾ ਜਾਵੇਗਾ। ਇਸ ਦੇ ਨਾਲ ਦੇਸ਼ ਦੇ ਟੈਕਸਟਾਈਲ ਉਦਯੋਗ ਮਜ਼ਬੂਤ ਹੋਣਗੇ। ਤਾਂ ਦੇਸ਼ ਦੇ ਟੈਕਸਟਾਈਲ ਮਜ਼ਬੂਤ ਹੋਣਗੇ ਉਦਯੋਗ ਜਿਹੜੇ ਨੇ, ਤੇ ਨਾਲ ਕਿਸਾਨ ਕ੍ਰੈਡਿਟ ਕਾਰਡ ਤੇ ਲੋਨ ਦੀ ਸੀਮਾ 3 ਲੱਖ ਰੁਪਏ ਤੋਂ ਵਧਾ ਕੇ ਹੁਣ 5 ਲੱਖ ਰੁਪਏ ਕੀਤੀ ਜਾਵੇਗੀ। ਇਸ ਰਾਹੀਂ 7.7 ਕਰੋੜ ਕਿਸਾਨਾਂ ਅਤੇ ਮਛੇਰਿਆਂ ਨੂੰ ਕਰਜ਼ਾ ਦਿੱਤਾ ਗਿਆ ਹੈ। ਤਾਂ ਹੁਣ ਜਿਹੜੀ ਲੋਨ ਦੀ ਸੀਮਾ 3 ਲੱਖ ਰੁਪਏ ਤੋਂ ਵਧਾ ਕੇ 5 ਲੱਖ ਰੁਪਏ ਤੱਕ ਕਰ ਦਿੱਤੀ ਆ। ਮੇਮਸ ਲਈ ਲੋਨ ਗਰੰਟੀ ਕਵਰ 5 ਕਰੋੜ ਰੁਪਏ ਵਧਾ ਕੇ 10 ਕਰੋੜ ਰੁਪਏ ਕੀਤਾ ਜਾਵੇਗਾ। 1.5 ਲੱਖ ਕਰੋੜ ਰੁਪਏ ਤੱਕ ਦੇ ਕਰਜ਼ੇ ਉਪਲਬਧ ਹੋਣਗੇ। ਤਾਂ ਕਿਸਾਨਾਂ ਦੇ ਲਈ ਇਸ ਬਜਟ ਦੇ ਵਿੱਚ ਖਾਸ ਹੈ। ਦੂਜੇ ਪਾਸੇ ਜੋ ਬਜਟ ਹੈ, ਉਸ ਦੇ ਵਿੱਚ ਜੋ ਸਲੈਬ ਵਧਾਈ ਗਈ ਆ, ਉਹ 5-7 ਲੱਖ ਤੋਂ ਵਧਾ ਕੇ ਹੁਣ 12 ਲੱਖ ਰੁਪਏ ਕਰ ਦਿੱਤੀ ਗਈ ਆ। ਤਾਂ ਬਜਟ ਜਿਹੜਾ ਕਾਫੀ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ, ਰਾਹਤ ਵਾਲਾ ਬਜਟ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਕਿਸਾਨਾਂ ਨੂੰ ਵੀ ਜੋ ਕਰਜ਼ਾ ਲੈਂਦੇ ਸੀ, ਲੋਨ ਲੈਂਦੇ ਸੀ, ਉਹਨਾਂ ਨੂੰ 3 ਲੱਖ ਰੁਪਏ ਤੋਂ ਵਧਾ ਕੇ ਉਹ 5 ਲੱਖ ਰੁਪਏ ਕਰ ਦਿੱਤੀ ਆ। ਦੂਜੇ ਪਾਸੇ ਮਿਡਲ ਕਲਾਸ ਦੇ ਲੋਕ ਨੇ ਜਿਹੜੇ, ਮਿਡਲ ਕਲਾਸ ਫੈਮਿਲੀ ਵਾਲੇ ਲੋਕ ਨੇ, ਜਦੋਂ ਤਨਖਾਹ ਆਉਂਦੀ ਆ ਤਾਂ 11 ਮਹੀਨੇ ਦੀ ਤਨਖਾਹ ਉਹਨਾਂ ਦੇ ਪੱਲੇ ਪੈਂਦੀ ਸੀ, ਜਿਸ ਦੀ ਤਨਖਾਹ 7 ਲੱਖ ਰੁਪਏ ਤੱਕ ਸਾਲਾਨਾ ਬਣਦੀ ਸੀ। ਇੱਕ ਮਹੀਨੇ ਦੀ ਤਨਖਾਹ ਤਾਂ ਕਹਿੰਦੇ ਟੈਕਸ ਦੇ ਵਿੱਚ ਹੀ ਕੱਟ ਜਾਂਦੀ ਸੀ। ਤਾਂ ਇਸ ਤਰੀਕੇ ਦਾ ਕਾਫੀ ਜਿਹੜਾ ਰੋਸ ਦੇਖਣ ਨੂੰ ਮਿਲਦਾ ਸੀ, ਪਰ ਹੁਣ 7 ਲੱਖ ਰੁਪਏ ਤੋਂ ਵਧਾ ਕੇ 12 ਲੱਖ ਕਰ ਦਿੱਤੀ ਆ। 12 ਲੱਖ ਰੁਪਏ ਜੇਕਰ ਤੁਹਾਡੀ ਸਾਲਾਨਾ ਆਮਦਨ ਆ ਤਾਂ ਤੁਹਾਨੂੰ 1 ਰੁਪਿਆ ਵੀ ਨਹੀਂ ਦੇਣਾ ਪਵੇਗਾ, ਇਨਕਮ ਟੈਕਸ ਤੁਹਾਨੂੰ ਨਹੀਂ ਕਟਾਉਣਾ ਪਵੇਗਾ, ਉਹ ਤੁਹਾਡੀ ਸੇਫ ਹੋਣਗੇ ਤੁਹਾਡੇ। ਤਾਂ ਇਸ ਤਰੀਕੇ ਨਾਲ ਜਿਹੜਾ ਅੱਜ ਨਿਰਮਲਾ ਸੀਤਾਰਮਨ ਦੇ ਵੱਲੋਂ 8ਵਾਂ ਬਜਟ ਜਿਹੜਾ ਪੇਸ਼ ਕੀਤਾ ਗਿਆ, 8ਵੀਂ ਵਾਰ ਬਜਟ ਪੇਸ਼ ਕੀਤਾ ਗਿਆ, ਕੇਂਦਰ ਦੀ ਮੋਦੀ ਸਰਕਾਰ ਦੀ ਪਹਿਲਾ ਬਜਟ ਆ ਤੀਜੀ ਪਾਰੀ ਦਾ। ਤਾਂ ਕੁੱਲ ਮਿਲਾ ਕੇ ਰਾਹਤ ਵਾਲਾ ਬਜਟ ਜਿਹੜਾ ਪੇਸ਼ ਹੋਇਆ। ਤਾਂ ਆਖਰ ਇਸ ਬਜਟ ਤੋਂ ਹੁਣ ਕਿਸਾਨ ਕਿੰਨੇ ਕੁ ਖੁਸ਼ ਹੋਣਗੇ, ਇਸ ਬਜਟ ਤੋਂ ਆਵਾਮ ਕਿੰਨਾ ਖੁਸ਼ ਹੋਵੇਗਾ, ਲੋਕ ਕਿੰਨੇ ਖੁਸ਼ ਹੋਣਗੇ, ਰੁਜ਼ਗਾਰ ਦੇ ਲਈ ਕੀ ਕੁਝ ਹੈ, ਤਾਂ ਇਹ ਤੁਹਾਨੂੰ ਸਾਂਝੀ ਕਰਾਂਗੇ ਜਾਣਕਾਰੀ ਲਗਾਤਾਰ ਕਿ ਆਖਰ ਹੋਰ ਬਜਟ ਦੇ ਵਿੱਚ ਕੀ ਕੀ ਵੱਡੇ ਐਲਾਨ ਹੋਏ ਨੇ। ਪੂਰੀ ਜਾਣਕਾਰੀ ਵੀ ਸਾਂਝੀ ਕਰਾਂਗੇ, ਪਲ ਪਲ ਦੀ ਅਪਡੇਟ ਵੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।